ਸਰਵਰ ਕੀ ਪ੍ਰੋਬਲਮ ਹੈ ਕੀ ਕੀ ਚੱਲ ਰਿਹਾ ਹੈ ਇਸ ਵੀ ਲੈ ਲਾ ਜਨ ਦਾ ਮੇਰਾ ਨਾਮ ਸ਼ਿਵਾਨੀ ਹੋਰ ਮੈਂ ਪ੍ਰਾਈਵੇਟ ਸਕੂਲ ਵਿੱਚ ਪੀਐਨ ਦਾ ਕੰਮ ਕਰ ਰਹੀ ਹਾਂ ਹੋਰ ਮੇਰਾ ਘਰ ਵਾਲਾ ਠੀਕ ਨਹੀਂ ਹੈਗਾ ਕੀ ਹੋਇਆ ਉਹਨਾਂ ਨੂੰ ਉਹਨਾਂ ਨੂੰ ਪਹਿਲੇ ਟੀਵੀ ਹੋਈ ਸੀ ਫਿਰ ਉਹਨਾਂ ਨੂੰ ਅਟੈਕ ਹੋ ਗਿਆ ਉਹਨਾਂ ਦੀਆਂ ਲੱਤਾਂ ਦੀ ਪ੍ਰੋਬਲਮ ਹੈ ਤੇ ਛੱਤ ਦਾ ਕੀ ਕਿੱਦਾਂ ਡਿੱਗ ਗਈ ਫੇਰ ਸਾਡੀ 7 ਡਿੱਗ ਗਈ 7 ਡਿੱਗਨ ਕਰਕੇ ਆਹੀਂ ਡੰਗਰਾਂ ਵਾਲੇ ਕਮਰੇ ਵਿੱਚ ਰਹਿ ਰਹੇ ਆ ਡੰਗਰ ਵੀ ਹੈਗੇ ਜਦੋਂ ਮਤਲਬ ਕੀ ਇਹ ਬਿਮਾਰ ਹੋ ਗਏ ਫੇਰ ਉਹ ਵੇਚ ਕੇ ਇਹਨਾਂ ਨੇ ਇਲਾਜ ਕਰਾਇਆ ਥੋੜਾ ਬੋਟਾ ਫੇਰ ਬਸ ਛੱਤ ਡਿੱਗਣ ਨਾਲ ਕਿੰਨਾ ਨੁਕਸਾਨ ਹੋਇਆ ਸੀ 7 ਡਿੱਗਨ ਆ ਬੈੱਡ ਬੁੱਢ ਟੁੱਟ ਗਏ ਮੰਜੇ ਹੀ ਫੇਰ ਹੋਰ ਅਲਮਾਰੀ ਸਾਰਾ ਕੁਝ ਥੱਲੇ ਆ ਗਿਆ ਇੱਕ ਪੇਟੀ ਟੁੱਟ ਗਈ ਹਸਬੰਦ ਨੂੰ ਤੁਹਾਡੇ ਨੂੰ ਕੀ ਕੀ ਪ੍ਰੋਬਲਮ ਹੈ ਇਹਨਾਂ ਦੀਆਂ ਲੱਤਾਂ ਦੀ ਪ੍ਰੋਬਲਮ ਲੱਤਾਂ ਦੀ ਕੀ ਪ੍ਰੋਬਲਮ ਹੈ ਲੱਤਾਂ ਚੱਲਦੀਆਂ ਨਹੀਂ ਪਾਰ ਨਹੀਂ ਪੈਂਦਾ ਲੱਤਾਂ ਤੇ ਕਿੱਥੋਂ ਇਲਾਜ ਕਰ ਰਿਹਾ ਔਰ ਕਿਦਾਂ ਇਲਾਜ ਕਰ ਰਿਹਾ ਪਹਿਲੇ ਇਹਨਾਂ ਦਾ ਮਬਰਸਰੋਂ ਚੱਲਦਾ ਸੀ ਫੇਰ ਹੁਣ ਬਸ ਹੁਣ ਕਿਤੋਂ ਨਹੀਂ ਚੱਲ ਰਿਹਾ ਹੁਣ ਮਾਰੇ ਮੋٹے ਡਾਕਟਰਾਂ ਕੋਲ ਲੈ ਕੇ ਦਵਾਈ ਦੇ ਦਿੰਨੇ ਜਿਦੋਂ ਕਿਦੇ ਤਨਖਾਹ ਤਨ ਖੋ ਫੈਜੀਦੀ ਪਰਵਾਰ ਪਰਵਾਰ ਦੇ ਦੱਸੋ ਪਰਵਾਰ ਚ ਕੌਣ ਕੌਣ ਹੈ ਔਰ ਕੀ ਕੀ ਕਰਦੇ ਹੈ ਪਰਵਾਰ ਚ ਇੱਕ ਬੇਟੀ ਦੋ ਬੇਟੀਆਂ ਇੱਕ ਬੇਟਾ ਕੀ ਕੀ ਕਰਦੇ ਹੈ ਵੱਡੀ ਨੇ ਪਲਾਸਟੂ ਕਰ ਲਈ ਆ ਛੋਟੇ ਆ ਜਿਹੜੇ ਉਹ ਇੱਕ ਅੱਠਵੀਂ ਚ ਪੜਦੀ ਆ ਇੱਕ ਸੱਤਵੀਂ ਚ ਪੜਦਾ ਮੁੰਡਾ ਵੱਡੀ ਨੂੰ ਪੜਾਉਣ ਦੀ ਕੋਸ਼ਿਸ਼ ਨਹੀਂ ਕੀਤੀ ਹਾਂ ਕੀਤੀ ਸਰ ਕੋਸ਼ਿਸ਼ ਕੀਤੀ ਪੈਸੇ ਕਰਕੇ ਫੇਰ ਉਹ ਵੀ ਰਹਿ ਗਈ ਪੜਨਾ ਤਾਂ ਚਾਹਦੀ ਆ ਪਰ ਹੁਣ ਕਰੀਏ ਕੀ ਆ ਹੀ ਆਰ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਚੱਲਦਾ ਫਿਰ ਪੜਾਣ ਚ ਵੀ ਪੈਸਾ ਤੇਲਾ ਚਾਹੀਦਾ ਇਸ ਕਰਨਾ ਔਰ ਕੀ ਕੀ ਪ੍ਰੋਬਲਮ ਆ ਰਹੀ ਹੈ ਸਰ ਮੇਰਾ ਨਾਮ ਰਮੇਸ਼ ਲਾਲ ਹੈ ਮੈਨੂੰ ਹੁਣ ਲੱਤਾਂ ਦੀ ਪ੍ਰੋਬਲਮ ਹੈ ਜੀ ਲੱਤਾਂ ਨਹੀਂ ਚੱਲ ਰਹੀਆਂ ਸ਼ਰੀਰ ਜਿਹੜਾ ਸਾਹਂਦੀਆਂ ਨਹੀਂ ਲੱਤਾਂ ਇਹ ਪ੍ਰੋਬਲਮ ਹੈ ਮੈਨੂੰ ਔਰ ਕੀ ਔਰ ਕੀ ਪ੍ਰੋਬਲਮ ਹੈ ਔਰ ਕਿਦੋਂ ਦੀ ਹੈ ਪਹਿਲੇ ਸਰ ਟੀਵੀ ਹੋਈ ਸੀ ਟੀਵੀ ਤੋਂ ਬਾਅਦ ਟੈਗ ਹੋ ਗਿਆ ਟੈਗ ਦੇ ਨਾਲ ਮੇਰੀਆਂ ਲੱਤਾਂ ਜਿਹੜੀਆਂ ਇਹੋ ਹੀ ਨਹੀਂ ਚੱਲਦੀਆਂ ਇਹ ਹਾਂ ਕੀ ਕਰਦੇ ਸੀ ਬਿਮਾਰੀ ਤੋਂ ਪਹਿਲੇ ਔਰ ਕਿੰਨਾ ਕ ਕਮਾ ਲੈਂਦੇ 3-400 ਰੁਪਏ ਬਣ ਜਾਂਦਾ ਸੀ ਦਰਜੀਆ ਦਾ ਕੰਮ ਮੈਂ ਕਰਦਾ ਸੀ ਹੂੰ ਉਹਦੇ ਨਾਲ ਗੁਜ਼ਾਰਾ ਚਲੋ ਚੱਲਦਾ ਸੀ ਵਧੀਆ ਹੂੰ ਲਾ ਹੁਣ ਉਹ ਇੱਕ ਗੱਲ ਬਿਮਾਰੀ ਦੇ ਕਰਕੇ ਬੀਲੇ 2 ਸਾਲ ਹੋ ਗਏ ਛੱਤ ਕੇ ਦੋ ਡਿੱਗੀ ਹੀ ਔਰ ਕਿੰਨਾ ਕ ਸਾਮਾਨ ਖਰਾਬ ਹੋਇਆ 7 ਸਾਲ ਹੋ ਗਏ ਜੀ ਡਿੱਗੀ ਸਮਾਨ ਕਾਫੀ ਜਿਆਦਾ ਹੀ ਖਰਾਬ ਹੋ ਗਏ ਦਵਾਈ ਕਿੱਥੇ ਚੱਲ ਰਹੀ ਹੈ ਹੁਣ ਦਵਾਈ ਹੁਣ ਸਰ ਕਿਤੋਂ ਨਹੀਂ ਜਾ ਰਹੀ ਦਵਾਈ ਬੰਦ ਐ ਕੈਸੇ ਰਹਿ ਕਰਕੇ ਕੀ ਅਪੀਲ ਕਰਦੇ ਹੋ ਸਮਾਜ ਸੇਵੀਆਂ ਨੂੰ ਮੈਂ ਚਾਹਨਾ ਦੀ ਮਦਦ ਚਾਹੁੰਦੇ ਹਾਂ ਮੈਂ ਸਰ ਚਾਹਨਾ ਕਿ ਮੈਂ ਦਵਾਈ ਚੰਗੀ ਕਿਹੜੇ ਹਸਪਤਾਲੋਂ ਮਿਲ ਜੇ ਕਿ ਮੈਂ ਠੀਕ ਹੋ ਜਾਾਂ ਫਿਰ ਮੈਂ ਆਪਣੇ ਕਮਾਈ ਕਰਕੇ ਬੱਚੇ ਪਾਲਾਂ ਚੰਗੇ ਤਰੀਕੇ ਨਾਲ ਚੰਗੇ ਤਰੀਕੇ ਨਾਲ ਬੱਚੇ ਪਾਲਾ